ਬੋਲੀ ਪਾ ਦੂੰ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ, ਨਾਲੇ ਆਪ ਵੀ ਪਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਲਾਡ ਲਡਾਉਂਦੀ ਆ।
ਦੇਖੋ, ਸਾਰਿਆਂ ਦੇ ਮਨ 'ਚ ਕਿੰਨੀ ਗਲਤ ਗੱਲ ਆ ਗਈ ਸੀ ਮਿੰਟਾਂ ਵਿੱਚ, ਮਿੰਟਾਂ ਵਿੱਚ ਸਭ ਦੇ ਮਨ 'ਚ ਆਈ ਸੀ ਕਿ ਨਹੀਂ ਆਈ? ਸੱਚੀ ਦੱਸੋ ਫਟਾਫਟ। ਇਹ ਕਹਿੰਦੇ, ਆਹ ਕੀ ਬੋਲਤਾ ਇਹਨੇ, ਸੱਸ ਬੜੀ ਸੁਨੱਖੀ।
ਅੱਛਾ, ਇੱਕ ਚੀਜ਼ ਮੈਂ ਦੱਸਣੀ ਭੁੱਲ ਗਿਆ ਕਿ ਵੀਹ ਅਗਸਤ ਨੂੰ ਜਿਹੜਾ ਤੀਆਂ ਦਾ ਮੇਲਾ ਹੋ ਰਿਹਾ ਨਾ, ਉਹ ਮੇਲਾ ਕਮ ਬਰਥਡੇ ਪਾਰਟੀ ਹੈ, because ਉਦੋਂ ਮਿੰਦੋ ਦਾ ਬਰਥਡੇ ਵੀ ਹੈ। ਤੇ ਤੁਸੀਂ ਦੇਖ ਲਓ ਕਿੰਨਾ ਗ੍ਰੈਂਡ ਹੋਊਗਾ।
ਦਰਾਣੀ ਤੂੰ ਤੇਰੀ ਕੇ ਜਠਾਣੀ ਤੂੰ ਤੇਰੀ ਕੇ, ਦਰਾਣੀ ਤੂੰ ਤੇਰੀ ਕੇ ਜਠਾਣੀ ਤੂੰ ਤੇਰੀ ਕੇ, ਮੈਂ ਮੈਂ
ਬੋਲੀ ਪਾ ਦੂੰ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ, ਨਾਲੇ ਆਪ ਵੀ ਪਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਲਾਡ ਲਡਾਉਂਦੀ ਆ।
ਦੇਖੋ, ਸਾਰਿਆਂ ਦੇ ਮਨ 'ਚ ਕਿੰਨੀ ਗਲਤ ਗੱਲ ਆ ਗਈ ਸੀ ਮਿੰਟਾਂ ਵਿੱਚ, ਮਿੰਟਾਂ ਵਿੱਚ ਸਭ ਦੇ ਮਨ 'ਚ ਆਈ ਸੀ ਕਿ ਨਹੀਂ ਆਈ? ਸੱਚੀ ਦੱਸੋ ਫਟਾਫਟ। ਇਹ ਕਹਿੰਦੇ, ਆਹ ਕੀ ਬੋਲਤਾ ਇਹਨੇ, ਸੱਸ ਬੜੀ ਸੁਨੱਖੀ।
ਅੱਛਾ, ਇੱਕ ਚੀਜ਼ ਮੈਂ ਦੱਸਣੀ ਭੁੱਲ ਗਿਆ ਕਿ ਵੀਹ ਅਗਸਤ ਨੂੰ ਜਿਹੜਾ ਤੀਆਂ ਦਾ ਮੇਲਾ ਹੋ ਰਿਹਾ ਨਾ, ਉਹ ਮੇਲਾ ਕਮ ਬਰਥਡੇ ਪਾਰਟੀ ਹੈ, because ਉਦੋਂ ਮਿੰਦੋ ਦਾ ਬਰਥਡੇ ਵੀ ਹੈ। ਤੇ ਤੁਸੀਂ ਦੇਖ ਲਓ ਕਿੰਨਾ ਗ੍ਰੈਂਡ ਹੋਊਗਾ।
ਦਰਾਣੀ ਤੂੰ ਤੇਰੀ ਕੇ ਜਠਾਣੀ ਤੂੰ ਤੇਰੀ ਕੇ, ਦਰਾਣੀ ਤੂੰ ਤੇਰੀ ਕੇ ਜਠਾਣੀ ਤੂੰ ਤੇਰੀ ਕੇ, ਮੈਂ ਮੈਂ ਨੱਚੀਏ ਨੀ ਸੁਨੱਖੀਏ, ਨੂੰ ਸੱਸ ਨੱਚੀਏ, ਆਹ ਨੀ ਸੁਨੱਖੀਏ, ਨੂੰ ਸੱਸ ਨੱਚੀਏ।
ਹੋਇਆ ਕਿਸ ਨਖੀਏ ਨੂੰ ਸੱਸ ਨੱਚੀਏ,
ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ। ਨੀ ਹਰਾ ਬੋਲ ਨੀ ਖੱਟਾ ਪਿਆਰਾ, ਨੀ ਹਰਾ ਬੋਲ ਨੀ ਪੀਲਾ ਬੋਲ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਨੀ ਹਰਾ ਚੋਂਦੀ ਨੀ ਪੀਲੀ ਚੌਂਕੀ, ਨੀ ਹਰਾ ਚੌਂਕੀ ਨੀ ਪੀਲੀ ਚੌਂਕੀ, ਮੇਰੇ ਬਾਪ ਦਾ ਜਵਾਈ ਨੀ ਬੜਾ ਸ਼ੌਂਕੀ, ਮੇਰੇ ਬਾਪ ਦਾ ਜਵਾਈ ਨੀ ਬੜਾ ਸ਼ੌਂਕੀ। ਮੇਰੇ ਓਏ ਆਲੂ ਬੜੇ ਕਰਾਰੇ ਧਰਮ ਨਾਲ, ਆਲੂ ਬੜੇ ਕਰਾਰੇ, ਬੜੇ ਕਰਾਰੇ ਕਰਮ ਨਾਲੇ ਆਲੂ ਬੜੇ ਕਰਾਰੇ, ਓਏ ਆਲੂ ਬੜੇ ਕਰਾਰੇ ਧਰਮ ਨਾਲ, ਆਲੂ ਬੜੇ ਕਰਾਰੇ। ਗੱਲਾਂ ਗੋਰੀਆਂ ਦੇ ਵਿੱਚ ਗਏ, ਓਏ ਅਸੀਂ ਮਰ ਗਏ ਨੀ ਹੋਏ ਹੋਏ, ਓ ਗੱਲਾਂ ਗੋਰੀਆਂ ਦੇ ਵਿੱਚ ਗਏ, ਓਏ ਅਸੀਂ ਮਰ ਗਏ ਨੀ ਹੋਏ ਹੋਏ। ਓਏ ਹੋਏ ਤੁਹਾਲੀ ਪੈ ਗਈ ਕੁੜੀ ਕੱਢ ਕੇ ਕਾਲਜਾ, ਕੁੜੀ ਕੱਢ ਕੇ ਕਾਲਜਾ ਲੈ ਗਈ ਨੀ ਤੈਨੂੰ ਗੋਰੀਆਂ ਦੇ ਵਿੱਚ ਟੋਏ।
ਖਰ ਦੁਪਹਿਰੇ ਵਿੱਚ ਨੀ ਤੀਆਂ ਦੇ ਕੁੜੀਆਂ ਦੇ ਖੇਡ ਤਮਾਸ਼ੇ। ਲੁੱਕ ਛਿਪ ਜਾਣਾ ਮਕਈ ਦਾ ਦਾਣਾ, ਲੁੱਕ ਛਿਪ ਜਾਣਾ ਮਕਈ ਦਾ ਦਾਣਾ, ਰਾਧੇ ਦੀ ਬੇਟੀ ਆਈ ਆਵੇ, ਰਾਧੇ ਦੀ ਬੇਟੀ ਆਈ ਆਵੇ। ਪੰਡਾ ਭੰਡਾਰੀਆ ਕਿੰਨਾ ਕੁ ਭਾਰ, ਪੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ, ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਸੌਣ ਮਹੀਨਾ ਵਰੇ ਮੇਘਲਾ, ਸੌਣ ਮਹੀਨਾ ਵਰੇ ਮੇਘਲਾ, ਲਿਸ਼ਕੇ ਜ਼ੋਰੋਂ ਜ਼ੋਰ ਨੀ ਗਿਣਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਗਿਣਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਗਿਣਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਗਿਣਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਧਰ ਧਿਆਨ ਦੇ ਲਓ, ਕੋਈ ਬੰਦਾ ਮਾਈਕ 'ਚ ਬੋਲ ਰਿਹਾ। ਪਹਿਲਾਂ ਤਾਂ ਬਹੁਤ ਚੰਗਾ ਲੱਗਿਆ ਜੀ ਆ ਕੇ। ਪਰਮਿੰਦਰ ਮੈਮ ਨੇ ਜੋ ਵੀ ਪ੍ਰੋਗਰਾਮ ਉਲੀਕਿਆ, ਬਹੁਤ ਅਹ, ਤੁਸੀਂ ਮੁਬਾਰਕਬਾਦ ਤੁਹਾਨੂੰ, ਬਹੁਤ ਸੋਹਣਾ ਪ੍ਰੋਗਰਾਮ ਹੈ ਜੀ।
ਹਰੇਕ ਮੰਚ ਤੋਂ ਅਸੀਂ ਇੱਕੋ ਹੀ ਸੁਨੇਹਾ ਦਿੰਦੇ ਆਏ ਹਾਂ ਤੇ ਮੇਰੇ ਖਿਆਲ ਨਾਲ ਆਖਰੀ ਮੰਚ ਤੱਕ ਸਾਡਾ ਇਹੀ ਸੁਨੇਹਾ ਰਹੂਗਾ, ਪਰਿਵਾਰ ਜੋੜੀ ਰੱਖੋ, ਪਰਿਵਾਰ ਨੂੰ ਇੱਕ ਰੱਖੋ। ਬਾਕੀ ਤੁਸੀਂ ਪਿਆਰ ਦੇ ਰਹੇ ਹੋ, ਇੱਦਾਂ ਹੀ ਦਿੰਦੇ ਰਹੋ ਵੈਬ ਸੀਰੀਜ਼ ਨੂੰ, ਜੋ ਵੀਡੀਓਜ਼ ਬਣਾ ਰਹੇ ਆ ਉਹਨਾਂ ਨੂੰ। ਸਭ ਤੋਂ ਔਖਾ ਕੰਮ ਜਿਹੜਾ ਮੈਡਮ ਇੱਥੇ ਵੀ ਕਰ ਰਹੇ ਨੇ ਤੇ ਇੱਥੋਂ ਜਾਣ ਤੋਂ ਬਾਅਦ ਵੀ ਜਦੋਂ ਸਕੂਲ ਚਾਲੂ ਹੋ ਜਾਣੇ ਆ, ਉਹ ਕਰ ਰਹੇ ਨੇ, ਉਹ ਆ ਬੱਚਿਆਂ ਨੂੰ ਸਾਂਭਣਾ। ਸੀਰੀਅਸਲੀ ਮੇਰੇ ਤੋਂ ਮੇਰਾ ਇੱਕ ਨਹੀਂ ਸਾਂਭਿਆ ਜਾਂਦਾ, ਤੁਸੀਂ ਪਤਾ ਨਹੀਂ ਕਿੰਨੇ ਸਾਂਭ ਰਹੇ ਹੋ।
ਕੱਲੀ ਮੈਂ ਨਹੀਂ ਸਾਂਭਦੀ, ਮੇਰੀ ਟੀਮ। ਸਹੁੰ ਲੱਗੇ ਮੈਨੂੰ ਆਪਣੀ ਟੀਮ ਤੇ ਮਾਣ ਆ। ਮੇਰੀ ਸਹੇਲੀਆਂ ਨੂੰ ਵੀ ਪਤਾ ਕਿ ਪਰਮਿੰਦਰ ਕੌਰ ਸਿਰਫ ਆਪਣੀ ਟੀਮ ਦੇ ਸਿਰ ਤੇ ਉੱਡੀ ਫਿਰਦੀ ਆ।
ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਵੀ ਆਪਣੀ ਟੀਮ ਕਰਕੇ ਹੀ ਉੱਡੇ ਫਿਰਦੇ ਹਾਂ ਜੀ। ਬਾਕੀ ਬਹੁਤ ਚੰਗਾ ਲੱਗਿਆ ਜੀ ਆ ਕੇ। ਇੱਕ ਪੰਜਾਬ ਦਾ ਇੱਕ ਅਨਾਉਂਸਮੈਂਟ ਕਰ ਸਕਦਾ? ਇੱਕ ਪੰਜਾਬ ਦਾ ਸਭ ਤੋਂ ਵੱਡਾ ਤੀਆਂ ਦਾ ਮੇਲਾ, ਪੰਜਾਬ ਦਾ ਸਭ ਤੋਂ ਵੱਡਾ ਤੀਆਂ ਦਾ ਮੇਲਾ ਕਰਵਾਉਣ ਜਾ ਰਹੇ ਹਾਂ ਵੀਹ ਅਗਸਤ ਨੂੰ ਬਲੈਸਿੰਗ ਰਿਸੋਰਟ ਪੱਖੋਵਾਲ ਰੋਡ ਤੇ। ਤੇ ਜੇ ਕਿਸੇ ਨੇ ਵੀ ਆਉਣਾ ਹੋਵੇ ਉਹ ਆ ਸਕਦਾ, ਉਹਦੀ ਜਾਣਕਾਰੀ ਪਰਮਿੰਦਰ ਮੈਮ ਤੋਂ ਲੈ ਲਿਓ, ਇਹ ਕੋਆਰਡੀਨੇਟ ਕਰਨਗੇ ਤੁਹਾਡੇ ਨਾਲ। ਤੇ ਮੋਸਟ welcome. ਉੱਥੇ ਪੰਜਾਬ ਦੇ ਫਿਲਮੀ ਸਿਤਾਰੇ, ਪੰਜਾਬੀ ਫਿਲਮ ਇੰਡਸਟਰੀ ਦੇ ਬਹੁਤ ਵੱਡੇ ਵੱਡੇ ਸਿਤਾਰੇ ਆਉਣਗੇ, ਲਾਈਵ ਸ਼ੋਅ, ਬਹੁਤ ਕੁਝ ਹੋਊਗਾ। ਬਾਕੀ ਮੈਂ ਸਾਰੀ ਡਿਟੇਲ ਤੁਹਾਨੂੰ ਦੇ ਦੂੰਗਾ ਜੀ। ਜਿਨ੍ਹਾਂ ਨੇ ਵੀ ਆਉਣਾ ਹੋਇਆ ਰਜਿਸਟ੍ਰੇਸ਼ਨ ਜ਼ਰੂਰ ਕਰਾ ਲਿਓ, ਕਿਉਂਕਿ ਆਲਮੋਸਟ ਇਸ ਸਮੇਂ ਸਿਰਫ ਚਾਰ ਦਿਨ ਹੋਏ ਨੇ, ਚਾਰ ਜਾਂ ਪੰਜ ਦਿਨ ਹੋਏ ਨੇ ਸਾਨੂੰ ਅਨਾਉਂਸ ਕੀਤਿਆਂ ਨੂੰ, ਤੇ ਪੰਜ ਸੌ ਤੋਂ ਵੱਧ ਹੋ ਚੁੱਕਿਆ ਜੀ, ਪੰਜ ਸੌ ਤੋਂ ਵੱਧ ਇਕੱਠ ਹੋ ਚੁੱਕਿਆ।
ਪਰ ਵੀਰੇ, ਰੌਲਾ ਤਾਂ ਮਹੀਨੇ ਦਾ ਹੈ। ਮਹੀਨਾ ਪਹਿਲਾਂ ਮੈਨੂੰ ਪਤਾ ਲੱਗ ਗਿਆ ਸੀ ਕਿ ਤੀਆਂ ਹੋ ਰਹੀਆਂ ਨੇ। ਪਹਿਲਾਂ ਤਾਂ ਲੁਧਿਆਣੇ 'ਚ ਤੀਆਂ ਆ ਰਹੀਆਂ ਨੇ। ਮੈਂ ਕਿਹਾ ਮਹਿੰਦੋ ਦੀਆਂ ਤੀਆਂ ਤੋਂ ਪਹਿਲਾਂ ਮੈਂ ਤੀਆਂ ਧਰ ਲਾਂ।
ਅਗਲੀ ਵਾਰ ਇਕੱਠੇ ਕਰਾਂਗੇ, ਕੋਈ ਚੱਕਰ ਨਹੀਂ। ਬਿਲਕੁਲ, thank you, thank you ਭੈਣੇ, ਹਮੇਸ਼ਾ ਤੁਹਾਡੇ ਨਾਲ ਆ। ਜਿਉਂਦੇ ਰਹੋ, ਵਸਦੇ ਰਹੋ, ਪਰਿਵਾਰ ਜੋੜੀ ਰੱਖੋ, ਪਰਿਵਾਰ ਇੱਕ ਰੱਖੋ।
ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਛੋਟੇ ਛੋਟੇ ਬੱਚੇ ਆਪਣੀ ਮਾਂ ਨੂੰ ਕਾਪੀ ਕਰ ਰਹੇ ਸੀਗੇ। ਕਈਆਂ ਤੋਂ ਕਾਪੀ ਹੋਇਆ ਵੀ, ਕਈਆਂ ਤੋਂ ਨਹੀਂ ਵੀ ਹੋਇਆ, ਬਟ ਸਟੇਜ ਤੇ ਆਉਣਾ ਹੀ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਮੇਰੇ ਵਰਗੀ ਵੀ ਹੁਣ ਮਾਈਕ ਫੜਨ ਲੱਗੀ ਕਹਿ ਰਹੀ ਸੀ, ਨਹੀਂ ਮੰਮੀ ਨੂੰ ਫੜਾ ਦਿਓ। ਭਾਵੇਂ ਵੀਡੀਓ ਦੇ ਵਿੱਚ ਲੱਖ ਬੋਲਦੇ ਆ, ਬਟ ਸਟੇਜ ਤੇ ਆ ਕੇ ਮਾਈਕ ਦੇ ਅੱਗੇ ਬੋਲਣਾ, ਸਾਰਿਆਂ ਦੇ ਸਾਹਮਣੇ ਬੋਲਣਾ ਬਹੁਤ ਔਖਾ ਹੁੰਦਾ। ਸੋ ਉਹਨਾਂ ਬੱਚਿਆਂ ਲਈ ਕਲੈਪਿੰਗ ਜ਼ਰੂਰ ਬਣਦੀ ਹੈ ਜਿਹੜੇ ਸਾਰੇ ਸਟੇਜ ਤੇ ਆਏ ਸੀਗੇ।
ਸਾਡੇ ਸਕੂਲ ਦੀ ਖਾਸੀਅਤ ਹੀ ਇਹ ਹੈ ਕਿ ਚਾਹੇ ਮੇਰੇ ਕੋਲ ਪੈਰੈਂਟਸ ਡੇਢ ਸਾਲ ਦਾ ਬੱਚਾ ਦੇ ਜਾਣ, ਚਾਹੇ ਦੋ ਸਾਲ ਦਾ ਦੇ ਜਾਣ, ਪੈਰੈਂਟਸ ਆਪਣੀ ਵਿਸ਼ ਨਾਲ ਸਮਟਾਈਮਸ ਪਾਰਟਿਸਿਪੇਟ ਨਹੀਂ ਕਰਦੇ। ਉਹਨਾਂ ਨੂੰ ਕਹਿੰਦੇ ਕਿ ਅਸੀਂ ਤਾਂ ਪੜ੍ਹਨ ਨੂੰ ਭੇਜਿਆ, ਖੇਡਣ ਨੂੰ ਹੀ ਭੇਜਿਆ, ਕੀ ਕਰੂਗਾ ਇਹ? ਬਹੁਤ ਸਾਰੇ ਪੇਰੈਂਟਸ ਦੇ ਅਲਫਾਜ਼ ਹੁੰਦੇ ਆ। ਬਟ ਸਾਲ ਦੇ ਵਿੱਚ ਅਸੀਂ ਦੋ ਤੋਂ ਤਿੰਨ ਪਲੇਟਫਾਰਮ ਇਹੋ ਜਿਹੇ ਰੈਡੀ ਕਰਦੇ ਆ ਕਿ ਜਦੋਂ ਇਹੋ ਜਿਹੇ ਬੱਚੇ ਤਾਰਾ ਬਣ ਕੇ ਆਉਂਦੇ ਆ ਤੇ ਬਹੁਤ ਹੀ ਇਕੱਲੇ, ਜਦੋਂ ਪਹਿਲਾਂ ਬੱਚਾ ਇਕੱਲਾ ਪਰਫਾਰਮ ਕਰਦਾ, ਫਿਰ ਜਦੋਂ ਗਰੁੱਪ 'ਚ ਪਰਫਾਰਮ ਕਰਦਾ, ਮਾਂ-ਬਾਪ ਦੇ ਅੱਖਾਂ 'ਚ ਹੰਝੂ ਡਿੱਗਦੇ। ਮੈਂ ਦੇਖੇ ਆ ਜਿਹੜੇ ਕਹਿੰਦੇ ਸਾਡਾ ਬੱਚਾ ਤਾਂ ਕੁਝ ਕਰ ਹੀ ਨਹੀਂ ਸਕਦਾ।
ਮੇਰੇ ਸਾਹਮਣੇ ਬੈਠੇ ਨੇ ਮੇਰੇ ਪੇਰੈਂਟ, ਮੈਂ ਉਹਨਾਂ ਦਾ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ। ਰੀਅਲੀ ਮੇਰੇ ਸਟਾਫ, ਮੇਰੇ ਟੀਚਰਸ ਨੂੰ ਬਹੁਤ ਐਫਰਟਸ ਪਾਉਣੇ ਪੈਂਦੇ ਆ, ਪਰ ਅਸੀਂ ਕੱਲੇ ਕੱਲੇ ਬੱਚੇ ਤੇ ਵਰਕ ਕਰਦੇ ਆ ਕਿ ਅਸੀਂ ਉਹਨੂੰ ਅੱਗੇ ਕਿਵੇਂ ਲੈ ਕੇ ਆਉਣਾ। ਪੜ੍ਹਾਈ ਤਾਂ ਆਪਾਂ ਕਰਾਉਣੀ ਕਰਾਉਣੀ ਹੈ, ਪਰ ਓਵਰਆਲ ਡਿਵੈਲਪਮੈਂਟ ਤੇ ਫੋਕਸ ਕਰਨਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੀ ਇਹਨਾਂ ਨੇ ਗੱਲ ਕੀਤੀ ਹੈਗੀ ਵੀ ਬੱਚਿਆਂ ਦੇ ਉੱਤੇ ਸਟਾਰਟ ਹੁੰਦਾ, ਪਹਿਲਾਂ ਦੇਵ ਸਕੂਲ ਦੇ ਵਿੱਚ ਪਰਫਾਰਮੈਂਸ ਕਰਦਾ ਹੁੰਦਾ ਸੀ। ਤੁਸੀਂ ਇਹ ਦੇਖ ਲਓ, ਹੌਸਲੇ ਦੇ ਨਾਲ ਅੱਜ ਇਹ ਇਸ ਮੁਕਾਮ ਦੇ ਉੱਤੇ ਪਹੁੰਚ ਗਏ। ਪਰ ਮੈਨੂੰ ਕਦੇ ਇਹ ਨਹੀਂ ਕਿਹਾ ਹੈਗਾ ਵੀ ਤੂੰ ਪਿੱਛੇ ਮੁੜ ਕੇ ਦੇਖ ਕਰ। ਕਈ ਘਰ ਦੀਆਂ ਜ਼ਿੰਮੇਵਾਰੀਆਂ ਸੀ ਇਹਦੇ ਡੈਡੀ ਤੋਂ ਬਾਅਦ, ਉਹ ਵੀ ਬਹੁਤ ਔਖੀਆਂ ਸੰਭਾਲੀਆਂ, ਪਰ ਜਦ ਇੱਧਰ ਨੂੰ ਹੋ ਗਿਆ, ਸਾਰੇ ਪਰਿਵਾਰ ਨੇ ਇਕੱਠੇ ਹੋ ਕੇ ਬਹੁਤ ਵਧੀਆ ਕੀਤਾ, ਦੋਹਾਂ ਭਰਾਵਾਂ ਨੇ ਮਿਲ ਕੇ ਤੇ ਮਨਪ੍ਰੀਤ।
ਸੁਣਨਗੇ।
ਇੱਕ ਵਾਰ ਅਸੀਂ ਇੱਕ ਨਾ ਸ਼ੋਅ ਦੇ ਉੱਤੇ ਗਏ, ਮੀਡੀਆ ਸੀਗੀ ਸਾਹਮਣੇ, ਮੀਡੀਆ ਸੀ, ਇਹਨਾਂ ਨੇ ਮਾਈਕ ਫੜਾਇਆ। ਇਹ ਉਸ ਦਿਨ ਸਾਡੇ ਨਾਲ ਨਹੀਂ ਸੀਗੇ। ਮੈਂ ਕਿਹਾ ਸਾਡਾ ਬੋਲਣ ਵਾਲਾ ਬੰਦਾ ਨਾ ਘਰੇ ਰਹਿ ਗਿਆ, ਵੀਰੇ ਸਾਡੇ ਮੂਹਰੇ ਮਾਈਕ ਨਾ ਕਰ।
ਜਿਵੇਂ ਮੈਮ ਨੇ ਕਿਹਾ ਤੇ ਵੀਰੇ ਨੇ ਵੀ ਕਿਹਾ ਕਿ ਸਭ ਤੋਂ ਵੱਡੀ ਤਾਕਤ ਟੀਮ ਹੁੰਦੀ ਹੈ ਤੇ ਟੀਮ ਦਾ ਨਾਲ ਹੋਣਾ, ਨਾਲ ਖੜੇ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਬੋਲੀ ਪਾ ਦੋ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ, ਨਾਲੇ ਆਪ ਵੀ ਪਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਲਾਡ ਲਡਾਉਂਦੀ ਆ।
ਮੇਰੀ ਸੱਸ ਸਹੇਲੀਆਂ ਵਰਗੀ ਮੈਨੂੰ ਲਾਡ ਲਡਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ ਮੈਨੂੰ ਲਾਡ ਲਡਾਉਂਦੀ ਆ। ਬੱਲੇ ਬੱਲੇ।
ਦੇਖੋ, ਸਾਰਿਆਂ ਦੇ ਮਨ 'ਚ ਕਿੰਨੀ ਗਲਤ ਗੱਲ ਆ ਗਈ ਸੀ ਮਿੰਟਾਂ 'ਚ, ਮਿੰਟਾਂ 'ਚ ਸਭ ਦੇ ਮਨ 'ਚ ਆਈ ਸੀ ਕਿ ਨਹੀਂ ਆਈ? ਸੱਚੀ ਦੱਸੋ ਫਟਾਫਟ। ਇਹ ਕਹਿੰਦੇ ਆਹ ਕੀ ਬੋਲਤਾ ਇਹਨੇ, ਸੱਸ ਬੜੀ ਸੁਨੱਖੀ, ਇਹ ਤਾਂ ਸੱਸ ਬੜੀ ਕਪੱਤੀ ਬੋਲਦੇ ਰਹਿੰਦੇ ਸੀਗੇ। ਪਰ ਦੇਖ ਲਓ, ਮਿੰਟਾਂ 'ਚ ਸਭ ਦੇ ਜੋ ਨਾ ਆਪਾਂ ਨੈਗੇਟਿਵ ਹੁੰਦਾ ਨਾ, ਉਹ ਸਾਡੇ ਮਾਈਂਡ 'ਚ ਪਹਿਲੇ ਆਉਂਦਾ ਤੇ ਆਪਾਂ ਪੋਜ਼ਿਟਿਵ ਸਾਡੇ ਮਨ 'ਚ ਆਉਂਦਾ ਹੀ ਨਹੀਂ। ਤੇ ਇਹ ਉਹ ਫੈਮਿਲੀ ਹੈ ਦੇਵਗਨ ਫੈਮਿਲੀ, ਜੋ ਹਮੇਸ਼ਾ ਪੋਜ਼ਿਟਿਵਨੈਸ ਥਰੂ ਨੈਗੇਟਿਵ, ਤੁਹਾਨੂੰ ਨੈਗੇਟਿਵ ਦਾ ਪਾਸਾ ਦਿਖਾਉਂਦੇ ਹੈ ਕਿ ਆਪਣੇ ਪਰਿਵਾਰਾਂ 'ਚ ਰੋਜ਼ ਇਹੀ ਸਭ ਕੁਝ ਹੁੰਦਾ ਹੈ, ਭਰਾ ਭਰਾ ਦੇ ਦੁਸ਼ਮਣ ਬਣ ਜਾਂਦੇ ਨੇ, ਤੇ ਐਦਾਂ ਦੀਆਂ ਚੀਜ਼ਾਂ ਤੁਹਾਨੂੰ ਦਿਖਾ ਕੇ ਤੁਹਾਨੂੰ ਜੋੜਨਾ ਚਾਹੁੰਦੇ ਨੇ ਤਾਂ ਕਿ ਆਪਣੇ ਦਿਲਾਂ 'ਚੋਂ ਨਫ਼ਰਤਾਂ ਬਾਹਰ ਕੱਢੋ, ਪੋਜ਼ਿਟਿਵਿਟੀ ਹਰ ਜਗ੍ਹਾ ਤੇ ਲੈ ਕੇ ਜਾਓ। ਅਗਰ ਤੁਸੀਂ ਇੱਕ ਪੋਜ਼ਿਟਿਵ ਵੇ ਨਾਲ ਸੋਚੋਗੇ ਨਾ, ਤੇ ਹਰ ਚੀਜ਼ ਤੁਹਾਨੂੰ, ਹਰ ਰਸਤਾ ਵੀ, ਦੁਨੀਆ ਦੀ ਹਰ ਚੀਜ਼ ਵਿੱਚ ਵੀ ਪੋਜ਼ਿਟਿਵਨੈਸ ਨਜ਼ਰ ਆਏਗੀ ਔਰ ਤੁਸੀਂ ਉਹ ਚੀਜ਼ ਜ਼ਿੰਦਗੀ 'ਚ ਅਚੀਵ ਵੀ ਕਰ ਲੋਗੇ। So a big clap to Devgan family and Parvinder ji, ਜਿਨ੍ਹਾਂ ਨੇ ਇਹ ਸਾਰਾ ਸ਼ੋਅ ਰਚਿਆ। ਤੇ ਇੱਕ ਜਾਂਦੀ ਵਾਰੀ ਆਪਾਂ ਇਹੀ ਬੋਲਾਂਗੇ, ਧੀਆਂ ਜ਼ੋਰ ਲੱਗੀਆਂ, ਜ਼ੋਰ ਜ਼ੋਰ ਲੱਗੀਆਂ, ਧੀਆਂ ਜ਼ੋਰ ਲੱਗੀਆਂ, ਜ਼ੋਰ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਧੀਆਂ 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 ਜ਼ੋਰ ਲੱਗੀਆਂ। ਬੱਲੇ ਬੱਲੇ ਬੱਲੇ
ਉੱਤੇ ਚੁਬਾਰੇ ਦੀਆਂ ਖੁੱਲੀਆਂ ਨੇ ਬਾਰੀਆਂ, ਉੱਤੋਂ ਚੁਬਾਰੇ ਦੀਆਂ ਖੁੱਲੀਆਂ ਨੇ ਬਾਰੀਆਂ, ਪੁੱਤ ਨੇ ਪਿਆਰੇ ਨੂੰਹਾਂ ਪੁੱਤਾਂ ਨਾਲੋਂ ਪਿਆਰੀਆਂ, ਪੁੱਤ ਨੇ ਪਿਆਰੇ ਨੂੰਹਾਂ ਪੁੱਤਾਂ ਨਾਲੋਂ ਪਿਆਰੀਆਂ।
ਸਾਡੇ ਵੀ thank you ਵੀਰ ਜੀ, thank you. ਮੈਨੂੰ ਹਲੇ ਤੱਕ ਇਹ ਨਹੀਂ ਪਤਾ ਕਿ ਟੈਲੀਫੋਨ ਤੇ ਮੈਂ ਕਿਹਦੇ ਨਾਲ ਗੱਲ ਕੀਤੀ ਸੀ। ਓ ਮਾਈ ਗॉड, ਮੇਰਾ ਵੱਡਾ ਵੀਰਾ ਜਿਉਂਦਾ ਰਹੇ। ਠੀਕ ਹੈ, ਧੰਨਵਾਦ। ਇੱਕ ਸਾਡੇ ਵਿੱਚ ਸ਼ਿਵਾਨੀ ਮੈਮ ਤੇ ਸਾਡੇ ਜਿਹੜੇ ਕੋ ਸਪਾਂਸਰ ਆਏ ਨੇ, Manpreet, please, Manpreet cakes and Tarni collections, please ਤੁਸੀਂ ਨਾਲ ਫੋਟੋ ਕਰਾਉਣ ਦਾ ਤੁਹਾਨੂੰ ਸਪੈਸ਼ਲ ਮੌਕਾ ਮਿਲਦਾ ਜੀ। ਆਓ ਜੀ।
ਅੱਛਾ, ਇੱਕ ਚੀਜ਼ ਮੈਂ ਦੱਸਣੀ ਭੁੱਲ ਗਿਆ ਕਿ ਵੀਹ ਅਗਸਤ ਨੂੰ ਜਿਹੜਾ ਤੀਆਂ ਦਾ ਮੇਲਾ ਹੋ ਰਿਹਾ ਨਾ, ਉਹ ਮੇਲਾ ਕਮ ਬਰਥਡੇ ਪਾਰਟੀ ਹੈ, because ਉਦਣ ਮਿੰਦੋ ਦਾ ਬਰਥਡੇ ਵੀ ਹੈ ਤੇ ਤੁਸੀਂ ਦੇਖ ਲਓ ਕਿੰਨਾ ਗ੍ਰੈਂਡ ਹੋਊਗਾ। ਬਿਲਕੁਲ, ਉਦਣ ਮਿੰਦੋ ਦਾ ਬਰਥਡੇ ਵੀ ਹੈ ਵੀਹ ਤਰੀਕ ਦਾ, ਤੇ ਸਾਨੂੰ ਹਾਂ ਸਾਡੀ ਆਹ ਵਾਲੀ ਦੀਪ ਦਾ ਬਰਥਡੇ ਹੈ ਚੌਦਾਂ ਅਗਸਤ ਦਾ। ਜਿਉਂਦੇ ਰਹੋ, ਵਸਦੇ ਰਹੋ, ਫੋਲੋ ਕਰ ਲਿਓ। ਪਰਮਿੰਦਰ ਮੈਮ ਕਿੱਧਰ ਗਏ? ਆਜੋ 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 ਆਜੋ। ਬਹੁਤ ਮਜ਼ਾ ਆਇਆ। ਅਹ ਬਾਕੀ ਜਿਹੜੀ ਇਹਨਾਂ ਦੀ ਡਿਊਟੀ ਹੈ ਹਨਾ, ਅਹ ਇੱਕ ਪ੍ਰੀ ਨਰਸਰੀ ਸਕੂਲ ਚਲਾਉਣਾ ਸਭ ਤੋਂ ਔਖਾ ਕੰਮ ਹੈ ਮੇਰੇ ਖਿਆਲ ਨਾਲ। ਹਜੇ ਵੱਡਿਆਂ ਨੂੰ ਤਾਂ ਸਮਝਾਉਣਾ ਬਹੁਤ ਸੌਖਾ ਹੁੰਦਾ, ਪਰ ਜਿਹੜੇ ਡੇਢ ਸਾਲ ਦੇ, ਦੋ ਸਾਲ ਦੇ ਬੱਚੇ ਨੇ, ਤਿੰਨ ਸਾਲ ਦੇ ਬੱਚੇ ਨੇ, ਉਹਨਾਂ ਨੂੰ ਸਮਝਾਉਣਾ ਬਹੁਤ ਔਖਾ ਹੁੰਦਾ। ਮੈਮ, ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣਾ ਪ੍ਰੋਗਰਾਮ ਸੀਗਾ। ਮੇਨ ਚੀਜ਼ ਆ ਕਿ ਪੰਜਾਬੀ ਸੱਭਿਆਚਾਰ ਦੇ ਨਾਲ ਸਾਰਾ ਰਿਲੇਟਡ ਹੈ। ਕਈ ਤੀਆਂ ਦੇ ਫੰਕਸ਼ਨ ਇਦਾਂ ਦੇ ਵੀ ਦੇਖੇ ਨੇ ਕਿ ਜਿਨ੍ਹਾਂ ਦੇ ਉੱਤੇ ਤੀਜ ਪਾਰਟੀ ਜ਼ਰੂਰ ਲਿਖਿਆ ਹੁੰਦਾ, ਪਰ ਤੀਜ ਪਾਰਟੀ ਦੇ ਨਾਮ ਦੇ ਉੱਤੇ ਉੱਥੇ ਉਹੀ ਦਰਮਾ ਦਮ ਮਿਟ ਗਏ ਹਮ, ਹਨਾ, ਉਹ ਸਭ ਚੱਲਦਾ ਹੁੰਦਾ। ਬਟ ਇਹ ਪੂਰਾ ਸੱਭਿਆਚਾਰ ਦੇ ਨਾਲ ਰਿਲੇਟਡ ਸੀਗਾ ਤੇ ਬਹੁਤ ਵਧੀਆ ਲੱਗਿਆ ਮੈਨੂੰ ਬਹੁਤ।